ਕੁੜੀ ਦੇ ਸਾਰੇ ਹੀ ਪਰਿਵਾਰ ਨੇ ਵਿਆਹ ਵਾਲੇ ਦਿਨ ਕਰਿਆ ਆਹ ਕੰਮ, ਰਿਸ਼ਤੇਦਾਰ ਅਤੇ ਬਰਾਤੀ ਵੀ ਹੋ ਗਏ ਹੈਰਾਨ। ਅਕਸਰ ਹੀ ਵੱਖੋ ਵੱਖਰੇ ਵਿਆਹਾਂ ਵਿੱਚ ਵੱਖੋ ਵੱਖਰੇ ਰੀਤੀ ਰਿਵਾਜ ਹੁੰਦੇ ਨੇ, ਪਰ ਹੁਣ ਕੁੜੀ ਦੇ ਵਿਆਹ ਦੀ ਇੱਕ ਅਨੋਖੀ ਹੀ ਵੀਡੀਓ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੀ ਕੁੜੀ ਦੇ ਬਜ਼ੁਰਗ ਔਰਤਾਂ ਅਤੇ ਬੰਦੇ ਪੈਰੀ ਹੱਥ ਲਾ ਰਹੇ ਨੇ। ਦਰਅਸਲ ਜਿਸ ਕੁੜੀ ਦਾ ਵਿਆਹ ਸੀ, ਉਸ ਦੇ ਪਰਿਵਾਰ ਵੱਲੋਂ ਆਪਣੀ ਕੁੜੀ ਦੇ ਵਿਆਹ ਵਿੱਚ ਵਿਆਹ ਹੋਣ ਤੋਂ ਬਾਅਦ ਸ਼ਗਨ ਪਾਉਣ ਸਮੇਂ ਪਰਿਵਾਰ ਦੇ ਸਾਰੇ ਹੀ ਮੈਂਬਰਾਂ, ਭਰਾ, ਭੈਣ, ਮਾਂ-ਪਿਓ, ਦਾਦਾ ਦਾਦੀ ਅਤੇ ਹੋਰ ਸਾਰੇ ਹੀ ਪਰਿਵਾਰਕ ਮੈਂਬਰਾਂ ਨੇ ਆਪਣੀ ਕੁੜੀ ਦੇ ਪੈਰੀ ਹੱਥ ਲਾ ਕੇ ਕੁੜੀ ਤੋਂ ਮਾਫੀ ਮੰਗੀ ਅਤੇ ਕਿਹਾ ਕਿ ਜੇਕਰ ਤੇਰੇ ਪਾਲਣ ਪੋਸ਼ਣ ਵਿੱਚ ਸਾਡੇ ਤੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕਮੀ ਰਹਿ ਗਈ ਤਾਂ ਸਾਨੂੰ ਮਾਫ ਕਰੀਂ, ਸਾਡੇ ਤੋਂ ਜਿੰਨਾ ਵੱਧ ਤੋਂ ਵੱਧ ਹੋ ਸਕਿਆ ਅਸੀਂ ਕੀਤਾ। ਪਰ ਕੁੜੀ ਨੇ ਸਾਰੇ ਪਰਿਵਾਰ ਨੂੰ ਕਿਹਾ ਕਿ ਜਿੰਨਾ ਤੁਸੀਂ ਮੇਰੇ ਲਈ ਕੀਤਾ, ਸ਼ਾਇਦ ਹੀ ਕੋਈ ਆਪਣੀ ਧੀ ਲਈ ਇੰਨਾ ਕਰਦਾ ਹੋਵੇ। ਤੁਸੀਂ ਸਾਰੇ ਮੇਰੇ ਲਈ ਮੇਰੀ ਜ਼ਿੰਦਗੀ ਹੋ। ਸੋ ਇਸ ਅਨੋਖੀ ਰਸਮ ਨੂੰ ਦੇਖ ਕੇ ਸਾਰੇ ਹੀ ਰਿਸ਼ਤੇਦਾਰ ਅਤੇ ਬਰਾਤੀ ਖੁਸ਼ ਵੀ ਹੋਏ ਅਤੇ ਹੈਰਾਨ ਵੀ ਹੋਏ। ਸੋ ਤੁਹਾਨੂੰ ਇਹ ਰਸਮ ਕਿਵੇਂ ਲੱਗੀ, ਕਮੈਂਟਾਂ ਵਿੱਚ ਜਰੂਰ ਦੱਸਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ।